ਮੈਂ ਤੁਹਾਨੂੰ ਇੱਕ ਗੱਲ ਦੱਸਾਂ ਵੀ ਜਿਹੜੀਆਂ ਨੇ ਸਾਰੀਆਂ ਪਾਰਟੀਆਂ ਦੇ ਵੱਡੇ ਆਗੂ ਨੇਗੇ, ਉਹ ਸਾਰੇ ਮੈਨੂੰ ਆਪ ਫੋਨ ਲਾਉਂਦੇ ਨੇਗੇ, ਸਾਰੀਆਂ ਮੇਰੀਆਂ ਆਪ ਮਿੰਨਤਾਂ ਕੱਢਦੇ ਰਹੇ ਨੇਗੇ। ਜੇ ਕਿਸੇ ਪਾਰਟੀ ਦੇ ਵਰਕਰ ਨੇ ਆਉਣਾ ਹੋਏ ਤਾਂ ਮੈਂ ਰਿਕਾਰਡਿੰਗਾਂ ਕਰੀਆਂ ਫੋਨ ਦੇ ਵਿੱਚ ਦਿਖਾ ਦੂੰ, ਮੇਰੇ ਕੋਲੇ ਘਰੇ ਆ ਜਾਓ, ਜਿਹੜੇ ਤੁਹਾਡੇ ਵੱਡੇ ਆਗੂ ਦੇ ਲੀਡਰ ਨੇ ਮੈਂ ਦਿਖਾ ਦੂੰਗਾ। ਅੱਜ ਮੈਂ ਮਨਦੀਪ ਲਈ ਕਿਉਂ ਆਇਆ? ਕਿਉਂਕਿ ਮੈਂ ਚਾਹਣਾ ਕਿ ਇਹਨਾਂ ਦਿੱਲੀ ਦੇ ਜਿਹੜੇ ਦਲਾਲਾਂ ਸਾਡਾ ਪੰਜਾਬ ਬਾਹਰ ਆਵੇ। ਅੱਜ ਸਾਡੇ ਕੋਲ ਸਾਡੀ ਪੰਜਾਬ ਦੀ ਵਿਧਾਨ ਸਭਾ ਹੀ ਨਹੀਂ ਹੈਗੀ, ਬਾਨਵੇਂ ਤਰਾਨਵੇਂ ਐਮਐਲਏ ਤਾਂ ਪਹਿਲਾਂ ਨੇ ਇਹਨਾਂ ਕੋਲੇ, ਇਹ ਕਹਿੰਦੇ ਇੱਕ ਅਸੀਂ ਹੋਰ ਜਿਤਾਉਣਾ ਜਿਮਨੀ ਚੋਣ ਦੇ ਵਿੱਚ। ਇਸ ਕਰਕੇ ਪਹਿਲਾਂ ਵਾਲਿਆਂ ਨਾਲ ਤੁਸੀਂ ਕੀ ਲੈ ਕੇ ਦਿੱਤੇ ਹੱਕ? ਕਿਸਾਨੀ ਤੁਸੀਂ ਪੈਰਾਂ ਥੱਲੇ ਰੋਲਤੀ, ਲੈਂਡ ਪੁਲਿੰਗ ਨੀਤੀ ਤੁਸੀਂ ਲਿਆਤੀ, ਮਾਸਟਰ ਤੁਸੀਂ ਕੁੱਟੇ, ਮਜ਼ਦੂਰ ਤੁਸੀਂ ਕੁੱਟੇ, ਕਿਸਾਨ ਤੁਸੀਂ ਕੁੱਟੇ। ਜਿਹੜਾ ਤੁਸੀਂ ਕਹਿੰਦੇ ਸੀ ਕਿ ਸਾਡੀ ਸਰਕਾਰ ਧਰਨਾ ਨਹੀਂ ਲੱਗਣਾ, ਸਭ ਤੋਂ ਵੱਧ ਧਰਨੇ ਤੁਹਾਡੀ ਸਰਕਾਰ ਦੇ ਵਿੱਚ ਨੇਗੇ। ਤੁਸੀਂ ਕੀ ਕਰਤਾ ਉਹ ਧਰਨੇ ਰੋਕਣ ਲਈ? ਤੁਸੀਂ ਕਹਿੰਦੇ ਸੀ ਕਿ ਅਸੀਂ ਆਮ ਘਰਾਂ ਦੇ ਮੁੰਡਿਆਂ ਨੂੰ ਟਿਕਟਾਂ ਦੇਵਾਂਗੇ, ਤਿੰਨ ਵਾਰੀ ਐਮਐਲਏ ਰਿਹਾ ਹੋਇਆ ਬੰਦੇ ਨੂੰ ਤੁਸੀਂ ਟਿਕਟ ਦਿੰਦੇ ਹੋ। ਤੁਸੀਂ ਕਿਤੇ ਕੋਈ ਬਾਦਲ ਵਾਲਾ ਕਾਂਗਰਸ ਚਲੇ ਜਾਂਦਾ, ਕਾਂਗਰਸ ਵਾਲਾ ਬਾਦਲ ਚਲੇ ਜਾਂਦਾ, ਕੋਈ ਝਾੜੂ ਵਾਲਾ ਉੱਧਰ ਚਲੇ ਜਾਂਦਾ, ਦਲ ਬਦਲੂ ਤੁਸੀਂ ਹੋ ਸਭ ਲੋਕ। ਅਸੀਂ ਤਾਂ ਇੱਕ ਆਮ ਨਿਰਪੱਖ ਲੋਕਾਂ ਦੀ ਸਰਬ ਸਾਂਝੇ ਉਮੀਦਵਾਰਾਂ ਦੀ ਸਪੋਰਟ ਕਰ ਰਹੇ ਹਾਂ।
ਇੱਥੇ ਇਹ ਚਰਚਾਵਾਂ ਹੋ ਰਹੀਆਂ, ਕਹਿੰਦੇ ਵੀ ਭਾਈ ਭਾਨੇ ਸਿੱਧੂ ਨੇ ਦਿਨਾਂ 'ਚ ਹਵਾ ਬਦਲ ਦਿੱਤੀ, ਹੁਣ ਤੁਸੀਂ ਰੋਡ ਸ਼ੋਅ ਕਰ ਰਹੇ ਹੋ, ਹਵਾ ਕਿਵੇਂ ਬਦਲ ਗਈ?
ਅਸੀਂ ਨਹੀਂ ਬਦਲਣ ਵਾਲੇ, ਸਾਰੇ ਹੀ ਬਦਲਣ ਵਾਲੇ ਆ, ਕੱਲਾ ਕੱਲਾ ਬੰਦਾ ਬਦਲਣ ਵਾਲਾ, ਮੈਂ ਕੁਝ ਨਹੀਂ ਹੈਗਾ। ਮਾਝੇ ਦੇ ਲੋਕ ਬੜੇ ਸੂਰਵੀਰ, ਬਹਾਦਰ ਤੇ ਬੜੇ ਅਣਖੀਲੇ ਲੋਕ ਨੇਗੇ। ਇਹ ਜਦੋਂ ਆਪਣੀ ਆਈ ਤੇ ਆ ਜਾਣ, ਵੱਡੇ ਵੱਡੇ ਤਖਤ ਤੇ ਪਲਟ ਦਿੰਦੇ ਨੇ, ਰਾਜਾਂ ਦੇ ਰਾਜ ਖਤਮ ਕਰ ਦਿੰਦੇ ਨੇ, ਦਿੱਲੀ ਨੂੰ ਮੂਹਰੇ ਲਾ ਲੈਂਦੇ ਨੇ। ਇਹ ਪਤਾ ਨਹੀਂ ਅਬਦਾਲੀ ਵਰਗਾਂ ਨੂੰ ਕਿੰਨਾਂ ਨੂੰ ਇਹ ਮੂਹਰੇ ਲਾ ਲੈਣੇ, ਬਹੁਤ ਅਣਖੀਲੇ ਲੋਕ ਨੇਗੇ।
ਤੁਹਾਡੀ ਵੀ ਤਿਆਰੀ ਆ ਦੋ ਹਜ਼ਾਰ ਸਤਾਈ ਨੂੰ ਲੈ ਕੇ, ਕਿੱਥੋਂ ਚੋਣ ਲੜ ਰਹੇ ਹੋ ਜੀ?
ਐਮਐਲਏ ਬਣਨਾ ਜ਼ਰੂਰੀ ਨਹੀਂ, ਪਰ ਜੇ ਖੜਾ ਹੋਇਆ ਤਾਂ ਫਿਰ ਵੱਡੇ ਨਾਲ ਹੀ ਮੁੱਖ ਮੰਤਰੀ ਦੇ ਬਰਾਬਰ ਖੜਾ ਹੋਊਗਾ।
SDTV ਤੇ ਤੁਹਾਡਾ ਸਵਾਗਤ ਹੈ ਜੀ, ਮੈਂ ਹਾਂ ਤੁਹਾਡਾ ਆਪਣਾ ਸਿਮਰਨਜੀਤ ਸਿੰਘ ਢਿੱਲੋਂ। ਦੋਸਤੋ, ਇਸ ਵਕਤ ਅਸੀਂ ਤਰਨਤਾਰਨ ਵਿਧਾਨ ਸਭਾ ਹਲਕੇ ਦੇ ਵਿੱਚ ਪਹੁੰਚੇ ਹਾਂ। ਭਾਨਾ ਸਿੱਧੂ ਮਨਦੀਪ ਸਿੰਘ ਦੇ ਹੱਕ ਦੇ ਵਿੱਚ ਪ੍ਰਚਾਰ ਕਰ ਰਿਹਾ ਹੈ ਤੇ ਗੱਲਬਾਤ ਕਰਦੇ ਵੀ ਭਾਈ ਕਿਉਂ ਪ੍ਰਚਾਰ ਕਰਨ ਲਈ ਆਉਣਾ ਪੈ ਗਿਆ, ਕਿ ਆਖਿਰਕਾਰ ਖਾਸੀਅਤ ਕੀ ਹੈ ਮਨਦੀਪ ਸਿੰਘ ਦੇ ਵਿੱਚ ਬਾਕੀ ਜਿਹੜੇ ਉਮੀਦਵਾਰਾਂ ਦੇ ਇਹ ਜੇ ਨਾਲ ਕੰਪੇਅਰ ਕਰੀਏ। ਭਾਨਾ ਸਿੱਧੂ ਬਾਈ ਸਾਡੇ ਨਾਲ ਨੇ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ। ਇਹ ਜਿਹੜਾ ਤੇਰਾ ਸਵਾਲ ਹੈ ਇਹਦਾ ਜਵਾਬ ਮੈਂ ਦਿੰਨਾ। ਮੈਨੂੰ ਜਿਹੜੀਆਂ ਸਾਰੀਆਂ ਇਹ ਪਾਰਟੀਆਂ ਨੇਗੀਆਂ, ਮੇਰੇ ਕਈ ਨਾ ਜਿਹੜਾ ਪਾਰਟੀਆਂ ਦੇ ਵਰਕਰ ਨੇ ਮੇਰਾ ਉਹ ਬਹੁਤ ਵਿਰੋਧ ਕਰਨ ਲੱਗੇ, ਥੱਲੇ ਕਮੈਂਟ ਵੀ ਮੈਂ ਦੇਖਦਾ ਹੁੰਨਾ। ਮੈਂ ਤੁਹਾਨੂੰ ਇੱਕ ਗੱਲ ਦੱਸਾਂ ਵੀ ਜਿਹੜੀਆਂ ਨੇ ਸਾਰੀਆਂ ਪਾਰਟੀਆਂ ਦੇ ਵੱਡੇ ਆਗੂ ਨੇਗੇ, ਉਹ ਸਾਰੇ ਮੈਨੂੰ ਆਪ ਫੋਨ ਲਾਉਂਦੇ ਨੇਗੇ, ਸਾਰੀਆਂ ਮੇਰੀਆਂ ਆਪ ਮਿੰਨਤਾਂ ਕੱਢਦੇ ਰਹੇ ਨੇਗੇ। ਜੇ ਕਿਸੇ ਪਾਰਟੀ ਦੇ ਵਰਕਰ ਨੇ ਆਉਣਾ ਹੋਏ ਤਾਂ ਮੈਂ ਰਿਕਾਰਡਿੰਗਾਂ ਕਰੀਆਂ ਫੋਨ ਦੇ ਵਿੱਚ ਦਿਖਾ ਦੂੰ, ਮੇਰੇ ਕੋਲੇ ਘਰੇ ਆ ਜਾਓ, ਜਿਹੜੇ ਤੁਹਾਡੇ ਵੱਡੇ ਆਗੂ ਦੇ ਲੀਡਰ ਨੇ ਮੈਂ ਦਿਖਾ ਦੂੰਗਾ।
ਕਿਹੜੀ ਕਿਹੜੀ ਪਾਰਟੀ ਨੇ ਅਪਰੋਚ ਕੀਤੀ ਭਾਨੇ ਸਿੱਧੂ ਤੱਕ?
ਸਾਰ ਸਾਰੀਆਂ ਤਿੰਨੇ ਚਾਰੇ ਪਾਰਟੀਆਂ ਜਿਹੜੀਆਂ ਮੇਨ ਨੇਗੀਆਂ, ਉਹਨਾਂ ਮੈਂ ਰਿਕਾਰਡਿੰਗਾਂ ਕਰੀਆਂ ਦਿਖਾ ਦੂੰ। ਅੱਜ ਮੈਂ ਮਨਦੀਪ ਲਈ ਕਿਉਂ ਆਇਆ? ਕਿਉਂਕਿ ਮੈਂ ਚਾਹਣਾ ਕਿ ਇਹਨਾਂ ਦਿੱਲੀ ਦੇ ਜਿਹੜੇ ਦਲਾਲਾਂ ਤੋਂ ਬਾਹਰ ਸਾਡਾ ਪੰਜਾਬ ਦੇ ਬਾਹਰ ਆਵੇ, ਸਾਡਾ ਪੰਜਾਬ, ਸਾਡਾ ਸਾਡਾ ਪੰਜਾਬ ਦੇ ਵਿੱਚ ਸਾਡੇ ਖੇਤਰੀ ਪਾਰਟੀ ਬਣੇ, ਪੰਜਾਬ ਦੀ ਗੱਲ ਕਰਨ ਵਾਲੇ, ਪੰਜਾਬ ਦੇ ਮੁੱਦਿਆਂ 'ਤੇ ਗੱਲ ਕਰਨ ਵਾਲੇ ਲੋਕ ਅੱਗੇ ਆਉਣ, ਨਾ ਕਿ ਜਿਨ੍ਹਾਂ ਨੇ ਪੰਜਾਬ ਨੂੰ ਵੇਚਿਆ ਉਹ। ਅੱਜ ਸਾਡੇ ਕੋਲ ਸਾਡੀ ਪੰਜਾਬ ਦੀ ਵਿਧਾਨ ਸਭਾ ਹੀ ਨਹੀਂ ਹੈਗੀ, ਬਾਨਵੇਂ ਤਰਾਨਵੇਂ ਐਮਐਲਏ ਤਾਂ ਪਹਿਲਾਂ ਨੇ ਇਹਨਾਂ ਕੋਲੇ, ਇਹ ਕਹਿੰਦੇ ਇੱਕ ਅਸੀਂ ਹੋਰ ਜਿਤਾਉਣਾ ਜਿਮਨੀ ਚੋਣ ਦੇ ਵਿੱਚ। ਇਸ ਕਰਕੇ ਪਹਿਲਾਂ ਵਾਲਿਆਂ ਨਾਲ ਤੁਸੀਂ ਕੀ ਲੈ ਕੇ ਦਿੱਤੇ ਹੱਕ? ਕਿਸਾਨੀ ਤੁਸੀਂ ਪੈਰਾਂ ਥੱਲੇ ਰੋਲਤੀ, ਲੈਂਡ ਪੁਲਿੰਗ ਨੀਤੀ ਤੁਸੀਂ ਲਿਆਤੀ, ਮਾਸਟਰ ਤੁਸੀਂ ਕੁੱਟੇ, ਮਜ਼ਦੂਰ ਤੁਸੀਂ ਕੁੱਟੇ, ਕਿਸਾਨ ਤੁਸੀਂ ਕੁੱਟੇ। ਜਿਹੜਾ ਤੁਸੀਂ ਕਹਿੰਦੇ ਸੀ ਕਿ ਸਾਡੀ ਸਰਕਾਰ ਧਰਨਾ ਨਹੀਂ ਲੱਗਣਾ, ਸਭ ਤੋਂ ਵੱਧ ਧਰਨੇ ਤੁਹਾਡੀ ਸਰਕਾਰ ਦੇ ਵਿੱਚ ਨੇਗੇ। ਤੁਸੀਂ ਕੀ ਕਰਤਾ ਉਹ ਧਰਨੇ ਰੋਕਣ ਲਈ? ਚੁੰਨੀਆਂ ਧੀਆਂ ਭੈਣਾਂ ਦੇ ਤੁਸੀਂ ਪੈਰਾਂ ਦੇ ਵਿੱਚ ਰੋਲਤੀਆਂ, ਗੈਂਗਸਟਰਵਾਦ ਤੁਸੀਂ ਵਧਾਤਾ, ਨਸ਼ਾਵਾਦ ਤੁਸੀਂ ਵਧਾਤਾ, ਪ੍ਰਵਾਸ ਤੁਹਾਡੇ ਦੇ ਵਿੱਚ ਵੱਧ ਗਿਆ, ਨੌਜਵਾਨ ਤੁਹਾਡੇ ਦੇ ਵਿੱਚ ਰਹਿਣ ਨੂੰ ਪੰਜਾਬ ਦੇ ਵਿੱਚ ਤਿਆਰ ਨਹੀਂ। ਤੁਸੀਂ ਕਹਿੰਦੇ ਤਿੰਨ ਹਜ਼ਾਰ ਗਰਾਊਂਡ ਬਣਾਵਾਂਗੇ, ਗਰਾਊਂਡ ਬਣਾ ਕੇ ਚੱਟੋਗੇ। ਜੇਕਰ ਪੰਜਾਬ ਦੇ ਨੌਜਵਾਨ ਹੀ ਨਾ ਪੰਜਾਬ ਦੇ ਵਿੱਚ ਰਹੇ, ਤੁਸੀਂ ਉਹ ਪੰਜਾਬ ਦੇ ਲੋਕਾਂ ਦਾ ਟੈਕਸ ਦਾ ਪੈਸਾ, ਜੇ ਲੋ ਤੁਸੀਂ ਕਹਿੰਦੇ ਹੋ ਗਰਾਊਂਡ ਬਣਾਉਣਾ, ਪੰਜਾਹ ਲੱਖ ਦਾ ਵਿੱਚੋਂ ਦਸ ਲੱਖ ਰੁਪਏ ਲਾ ਕੇ ਚਾਲੀ ਲੱਖ ਰੁਪਏ ਤੁਸੀਂ ਖਾਣਾ ਹੈ, ਕਰਨਾ ਤੁਸੀਂ ਕੀ ਹੈ? ਤੁਹਾਡੇ ਕਰਪਸ਼ਨ ਤੁਹਾਡੇ ਮ- ਤੁਹਾਡੇ ਲੀਡਰ ਕਰ ਰਹੇ ਨੇਗੇ ਕਰਪਸ਼ਨ। ਤੁਹਾਡੇ ਵਿੱਚ ਐਮਐਲਏ ਨੇ ਤੁਹਾਡਿਆਂ ਦੇ ਵਿੱਚ ਕਰਪਸ਼ਨ ਕੀਤੀ, ਮਾਨਸਾ ਵਾਲਿਆਂ ਨੇ ਕੀਤੀ, ਡੀਜੀਪੀ ਆਈਜੀ ਲੈਵਲ ਦਾ ਲੈਵਲ ਦਾ ਬੰਦਾ, ਆਈਪੀਐਸ ਅਫਸਰ ਤੁਹਾਡੀ ਸਰਕਾਰ ਦੇ ਵਿੱਚ ਕਰਪਸ਼ਨ ਕਰ ਰਿਹਾ, ਉਹਨੂੰ ਆ ਕੇ ਦਿੱਲੀ ਦੀ ਸੀਬੀਆਈ ਚੱਕ ਰਹੀ ਆ। ਦੱਸੋ ਕੀ ਆ? ਦੱਸ- ਦੱਸੋ ਕਿਹੜੀ ਪੰਜਾਬ ਕਿਹੜੀ ਵੀ ਇੱਕ ਗੱਲ ਤੇ ਖੜੇ ਹੋ? ਵੀਆਈਪੀ ਕਲਚਰ ਤੁਸੀਂ ਦੁੱਗਣਾ ਤਿੱਗਣਾ ਚੱਕਤਾ। ਤੁਹਾਡੀ ਸਰਕਾਰ ਦੇ ਵਿੱਚ ਜੇਕਰ ਬੂਟ ਮੁੱਖ ਮੰਤਰੀ ਲਾਉਂਦਾ ਤਾਂ ਉਹਦੇ ਲਈ ਗਨਮੈਨ ਦੋ ਰੱਖੇ ਜਾਂਦੇ ਨੇਗੇ। ਤੁਸੀਂ ਦੱਸੋ ਕਿਹੜੀ ਚੀਜ਼ ਤੇ ਧੱਜੀਆਂ ਨੇ ਉਡਾਈਆਂ ਹਰ ਪੱਖੋਂ ਵੀ ਆ ਪ੍ਰ- ਦੇਖ ਲਓ, ਤੁਸੀਂ ਕਹਿੰਦੇ ਪਤੀਲੇ ਤੇ ਮੋਹਰਾਂ, ਉਹ ਗੱਲਾਂ ਕਰਦੇ ਸੀਗੇ, ਅੱਜ ਤੁਹਾਡੇ ਕੀ ਆ? ਹਰ ਇੱਕ ਥਾਂ ਤੇ ਫਲੈਕਸ ਬੋਰਡ ਤੁਹਾਡਾ ਹੀ ਸਾਰਾ ਕੁਝ ਹੋ ਰਿਹਾ ਹੈ। ਇਹ ਪੈਸਾ ਕਿੱਥੋਂ ਆ ਰਿਹਾ ਹੈ?
ਭਾਨੇ ਭਾਈ ਨੇ ਦੋ
ਇਹ ਇੰਨਾ ਪੈਸਾ ਕਿੱਥੋਂ ਆ ਰਿਹਾ ਹੈ? ਲੋਕਾਂ ਦਾ ਪੈਸਾ ਹੈ ਜਿਹੜਾ ਤੁਸੀਂ ਇੰਨਾ ਵੋਟਾਂ ਦੇ ਉੱਪਰ ਖਰਚ ਕਰ ਰਹੇ ਹੋ। ਸਭ ਤੋਂ ਵੱਧ ਜਿਹੜਾ ਕਿ ਪੈਸਾ ਇਸ ਸਮੇਂ ਦੇ ਵਿੱਚ ਹਲਕੇ ਦੇ ਵਿੱਚ ਕੌਣ ਪੈਸਾ, ਕਿਹੜੀ ਪਾਰਟੀ ਖਤਮ ਲਾ ਰਹੀ ਆ? ਆਮ ਆਦਮੀ ਪਾਰਟੀ। ਦੂਜੇ ਨੰਬਰ ਤੇ ਕੌਣ ਲਾ ਰਹੀ ਆ? ਕਾਂਗਰਸ। ਤੀਜੇ ਨੰਬਰ ਤੇ ਬਾਦਲ ਦਲ। ਸਾਡੇ ਤਾਂ ਆਮ ਆਮ ਘਰ ਦਾ ਮੁੰਡਾ ਸਾਡੇ ਤਾਂ ਜਿਹੜਾ ਖੜਾ। ਤੁਸੀਂ ਕਹਿੰਦੇ ਸੀ ਕਿ ਅਸੀਂ ਆਮ ਘਰਾਂ ਦੇ ਮੁੰਡਿਆਂ ਨੂੰ ਟਿਕਟਾਂ ਦੇਵਾਂਗੇ। ਤਿੰਨ ਵਾਰੀ ਐਮਐਲਏ ਰਿਹਾ ਹੋਇਆ ਬੰਦੇ ਨੂੰ ਤੁਸੀਂ ਟਿਕਟ ਦਿੰਦੇ ਹੋ। ਤੁਸੀਂ ਕਹਿੰਦੇ ਸੀ ਕਿ ਅਸੀਂ ਜਾਂ ਤੁਸੀਂ ਕਿਤੇ ਕੋਈ ਬਾਦਲ ਵਾਲਾ ਕਾਂਗਰਸ ਚਲੇ ਜਾਂਦਾ, ਕਾਂਗਰਸ ਵਾਲਾ ਬਾਦਲ ਚਲੇ ਜਾਂਦਾ, ਕੋਈ ਝਾੜੂ ਵਾਲਾ ਉੱਧਰ ਚਲੇ ਜਾਂਦਾ, ਦਲ ਬਦਲੂ ਤੁਸੀਂ ਹੋ ਸਭ ਲੋਕ। ਅਸੀਂ ਤਾਂ ਇੱਕ ਆਮ ਨਿਰਪੱਖ ਲੋਕਾਂ ਦੀ ਸਰਬ ਸਾਂਝੇ ਉਮੀਦਵਾਰਾਂ ਦੀ ਸਪੋਰਟ ਕਰ ਰਹੇ ਹਾਂ।
ਅੱਛਾ ਬਾਈ, ਇਹ- ਇੱਥੇ ਇਹ ਚਰਚਾਵਾਂ ਹੋ ਰਹੀਆਂ, ਕਹਿੰਦੇ ਵੀ ਭਾਈ ਭਾਨੇ ਸਿੱਧੂ ਨੇ ਦਿਨਾਂ 'ਚ ਹੀ ਹਵਾ ਬਦਲ ਦਿੱਤੀ, ਹੁਣ ਤੁਸੀਂ ਰੋਡ ਸ਼ੋਅ ਕਰ ਰਹੇ ਹੋ, ਹਵਾ ਕਿਵੇਂ ਬਦਲ ਗਈ?
ਅਸੀਂ ਨਹੀਂ ਬਦਲਣ ਵਾਲੇ, ਸਾਰੇ ਹੀ ਬਦਲਣ ਵਾਲੇ ਆ, ਇਕੱਲਾ ਇਕੱਲਾ ਬੰਦਾ ਬਦਲਣ ਵਾਲਾ, ਮੈਂ ਕੁਝ ਨਹੀਂ ਹੈਗਾ। ਮੈਂ ਸਭ ਤੋਂ ਨਿਮਾਣਾ ਬੰਦਾ, ਠੀਕ ਹੈ। ਅਸੀਂ ਸਭ ਤੋਂ ਅਸੀਂ ਤਾਂ ਆਪਣੇ ਪੰਜਾਬ ਦੀ, ਆਪਣੇ ਕਿਸਾਨਾਂ ਮਜ਼ਦੂਰਾਂ ਦੀ, ਹੱਕਾਂ ਦੀ, ਨੌਜਵਾਨਾਂ ਦੀ ਗੱਲ ਕਰਨ ਵਾਲੇ ਆ। ਦਿਖਾ ਕਿਸੇ ਲੀਡਰ ਨੇ ਮੇਰੇ ਜਿੰਨੇ ਕੰਮ ਕੀਤੇ ਹੋਣ ਇਹਨਾਂ ਦੇ, ਇੱਕ ਵੀ ਐਮਐਲਏ ਨੇ, ਕਿਸੇ ਨੇ ਵੀ। ਮੇਰੇ ਘਰੇ ਲੋਕ ਬੁੱਧਵਾਰ ਨੂੰ ਦੇਖੀ ਕਿਵੇਂ ਆ ਕੇ ਲੋਕਾਂ ਦੀਆਂ ਸੰਗਤਾਂ ਮੇਰੇ ਘਰੇ ਆਉਂਦੀਆਂ ਨੇਗੀਆਂ। ਇਹਨਾਂ ਦੇ ਘਰੇ ਤਾਂ ਕੋਈ ਜਾਂਦਾ ਹੀ ਨਹੀਂ, ਤਾਂ ਪਤਾ ਨਹੀਂ ਰਹਿੰਦੇ ਕਿੱਥੇ ਨੇਗੇ, ਇਹਨਾਂ ਦਾ ਪਤਾ ਨਹੀਂ ਕਿੱਥੇ ਰਹਿੰਦੇ ਨੇਗੇ।
ਬਾਈ, ਤੁਹਾਨੂੰ ਤਾਂ ਚੈਨੀ ਚੋਰ ਬਣਾਤਾ ਸੀਗਾ ਜੀ।
ਚੈਨੀ ਚੋਰਾਂ ਨੇ ਨੌ ਪਰਚੇ ਇੱਕ ਦਿਨ ਤੇ ਪਾਏ ਨੇ, ਮੇਰੇ ਭੈਣ ਤੇ ਪਰਚਾ ਪਾਇਆ ਇਹਨਾਂ ਨੇ, ਸਭ ਕੁਝ ਇਹਨਾਂ ਨੇ ਕੀਤਾ, ਉਹ ਸਭ ਨੂੰ ਦੁਨੀਆ ਨੂੰ ਪਤਾ। ਫੇਰ ਇੱਕ ਚੀਜ਼ ਦੇਖੋ, ਮੈਨੂੰ ਇਹਨਾਂ ਨੇ ਚੈਨੀ ਚੋਰ ਬਣਾਇਆ, ਮੇਰੇ ਤੋਂ ਪਰ- ਪਰਚਾ ਪਾਇਆ ਇਹਨਾਂ ਦੇ। ਕੇਜਰੀਵਾਲ ਨੇ ਮਾਫੀ ਮੰਗ ਕੇ ਖੜਾ ਛਡਾਇਆ। ਕੇਜਰੀਵਾਲ ਨੇ ਮਾਫੀ ਮੰਗੀ ਆ, ਮੇਰੇ ਤਾਂ ਹਿੱਕ ਦੀ ਜ਼ੋਰ ਨਾਲ ਲੋਕਾਂ ਨੇ ਬਾਹਰ ਕਢਾ ਕੇ ਲੈ ਕੇ ਆਂਦਾ ਕਿ ਨਹੀਂ ਲੈ ਕੇ ਆਂਦਾ? ਢਾਈ ਲੱਖ ਦਾ ਪਿੰਡ ਕੋਟ ਨੇ ਇਕੱਠ ਸੀਗਾ, ਜਿੱਦਣ ਭਗਵੰਤ ਮਾਨ ਦੀ ਕੋਠੀ ਘਿਰੀ ਆ, ਲੱਖ ਲੋਕ ਉਦਣ ਸੜਕਾਂ ਦੇ ਉੱਪਰ। ਕਢਾਈਆਂ ਨਹੀਂ ਲੀਲੜੀਆਂ ਪਈਆਂ ਨੇ ਉਹ ਵੀਡੀਓ ਸਾਰੀਆਂ, ਕੱਢੇ ਨਹੀਂ ਫਿਰ ਤੁਹਾਡੇ ਪ੍ਰਸ਼ਾਸਨ ਨੇ ਸਭ ਨੇ ਹਾੜੇ ਵੀ ਅਸੀਂ ਬਾਹਰ ਕੱਢਦੇ, ਫਿਰ ਕੱਢਿਆ ਨਹੀਂ ਬਾਹਰ, ਆ ਫਿਰਦਾ ਲੋਕਾਂ ਦੇ ਵਿੱਚ। ਦਿਓ ਜਵਾਬ, ਤੁਹਾਡੇ ਕੋਲੇ ਕੀ ਜਵਾਬ ਆ? ਤੁਸੀਂ ਮਾਫੀਆਂ ਮੰਗਦੇ ਹੋ, ਤੁਹਾਡੇ ਤੁਹਾਡੇ ਕੇਜਰੀਵਾਲ ਵਰਗੇ ਮਾਫੀਆਂ ਮੰਗਦੇ ਨੇ, ਤਾਂ ਤੁਹਾਡੇ ਤੋਂ ਮਾਫੀ ਕਦੇ ਮੰਗੀ ਨਹੀਂ, ਅਸੀਂ ਨਹੀਂ ਮਾਫੀਆਂ ਮੰਗਦੇ, ਇਹ ਗੱਲ ਆ। ਇਸ ਕਰਕੇ ਇਹ ਚੀਜ਼ ਨੂੰ ਲੋਕ ਸਮਝਣ। ਮੈਂ ਲੋਕਾਂ ਨੂੰ ਹੀ ਬੇਨਤੀ ਕਰਦਾ ਵੀ ਤਕੜੇ ਹੋ ਕੇ ਆਪਾਂ ਭਰਾਵੋ ਪੰਜਾਬ ਦੀ ਆਪਣੇ ਹੱਕਾਂ ਦੀ ਗੱਲ ਕਰੀਏ, ਆਪਾਂ ਭਾਈ ਮਨਦੀਪ ਸਿੰਘ ਨੂੰ ਇੱਥੋਂ ਜਿਤਾਈਏ। ਚੋਣ ਨਿਸ਼ਾਨ ਬਾਲਟੀ ਆ, ਚੌਦਾਂ ਨੰਬਰ ਤੇ ਆ। ਮਾਝੇ ਦੇ ਲੋਕ ਬੜੇ ਸੂਰਵੀਰ, ਬਹਾਦਰ ਤੇ ਬੜੇ ਅਣਖੀਲੇ ਲੋਕ ਨੇਗੇ। ਇਹ ਇਹ ਜਦੋਂ ਇਹ ਆਪਣੀ ਆਈ ਤੇ ਆ ਜਾਣ, ਤਖਤ ਤੇ ਵੱਡੇ ਵੱਡੇ ਤਖਤ ਤੇ ਪਲਟ ਦਿੰਦੇ ਨੇ, ਰਾਜਾਂ ਦੇ ਰਾਜ ਖਤਮ ਕਰ ਦਿੰਦੇ ਨੇ, ਦਿੱਲੀ ਨੂੰ ਮੂਹਰੇ ਲਾ ਲੈਂਦੇ ਨੇ। ਇਹ ਪਤਾ ਨਹੀਂ ਅਬਦਾਲੀ ਵਰਗਾਂ ਨੂੰ ਕਿੰਨਾਂ ਨੂੰ ਇਹ ਮੂਹਰੇ ਲਾ ਲੈਣੇ, ਬਹੁਤ ਅਣਖੀਲੇ ਲੋਕ ਨੇਗੇ। ਪੰਜਾਬ ਇੱਕ ਹੈ, ਮਾਝਾ ਮਾਲਵਾ ਦੁਆਬਾ, ਇਹ ਪੰਜਾਬ ਇੱਕ ਹੈ। ਪੰਜਾਬ ਦੇ ਉੱਪਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਕਿਰਪਾ ਹੈ।
ਹਰ ਇੱਕ ਪਿੰਡ ਦੇ ਵਿੱਚ ਸਾਡਾ ਗੁਰੂ ਪ੍ਰਕਾਸ਼ ਹੈ, ਉਸ ਗੁਰੂ ਦੀ ਕਿਰਪਾ ਹੈ, ਇੱਥੇ ਅਣਖੀਲੇ ਯੋਧੇ ਸੂਰਵੀਰ ਜੰਮਦੇ ਜੰਮਦੇ ਹੀ ਰਹਿਣੇ ਆ। ਇਸ ਕਰਕੇ
ਅੱਛਾ ਭਾਈ, ਲੋਕਾਂ ਦਾ ਹੁੰਗਾਰਾ ਕਿਹੋ ਜਿਹਾ ਮਿਲ ਰਿਹਾ? ਤੁਸੀਂ ਰੋਡ ਸ਼ੋਅ ਕੱਢ ਰਹੇ ਸੀਗੇ, ਲੋਕੀ ਲੋਕ ਕਿਸ ਤਰੀਕੇ ਨਾਲ ਮਿਲ ਰਹੇ ਜੀ?
ਬਹੁਤ ਬਹੁਤ ਵਧੀਆ। ਹੁਣ ਇੱਕ ਚੀਜ਼ ਸਮਝੋ, ਮੈਂ ਬਾਹਰੋਂ ਆਇਆ, ਸਾਡੇ ਜਿਹੜੇ ਸਾਡੀ ਪਾਰਟ ਸਾਡੇ ਸਾਡੀ ਜਿਹੜੀ ਕਿ ਉਮੀਦਵਾਰ ਆ, ਇਹਦੇ ਲਈ ਸਾਡੇ ਮੇਨ ਗਿਣਵੇਂ ਬੰਦੇ ਬਾਹਰੋਂ ਆਏ ਹੋਏ ਨੇਗੇ, ਹਨਾ। ਪਰ ਇਹਨਾਂ ਦਾ ਜਿਹੜਾ ਕੋਈ ਐਮ ਐਲ ਏ ਆਉਂਦਾ ਹਨਾ ਇੱਕ ਪੂਰੇ ਪ੍ਰਚਾਰ ਕਰਨ ਲਈ, ਇਹ ਨਾਲ ਦੋ ਸੌ ਬੰਦਾ ਚਾਰ ਸੌ ਬੰਦਾ ਨਾਲ ਲੈ ਕੇ ਆਉਂਦਾ ਇੱਕ ਇੱਕ ਬੰਦਾ। ਇਹਨਾਂ ਦੇ ਨਾਲ ਹਲਕੇ ਦੇ ਲੋਕ ਨਹੀਂ ਹੈਗੇ, ਮੈਂ ਗੱਲ ਇਹਨਾਂ ਦੇ ਨਾਲ ਤਾਂ ਬਾਹਰਲੇ ਲੋਕ ਹੀ ਤੁਰੇ ਫਿਰਦੇ ਨੇਗੇ। ਉਹੀ ਹੁਣ ਜਿਵੇਂ ਹੁਣ ਮੁੱਖ ਮੰਤਰੀ ਅੱਜ ਰੋਡ ਸ਼ੋਅ ਕਰ ਰਿਹਾ, ਇਹਦੇ ਨਾਲ ਦੋ ਹਜ਼ਾਰ ਬੰਦਾ ਬਾਹਰਲੇ ਪੰਜਾਬ ਦਾ ਹੀ ਆ। ਹੁਣ ਤੈਨੂੰ ਮੈਂ ਇੱਕ ਗੱਲ ਸਮਝਾਉਣਾ, ਇਹਨਾਂ ਕੋਲੇ ਇਹਨਾਂ ਦੇ ਅੱਲੇ ਪੱਲੇ ਕੀ ਆ। ਹੁਣ ਵੀਹ ਪੱਚੀ ਹਜ਼ਾਰ ਤਾਂ ਪੱਕਾ ਵਰਕਰ ਪੂਰੇ ਪੰਜਾਬ ਦੇ ਵਿੱਚ ਹੈਗਾ ਬਾਦਲ ਦਲ ਕੋਲੇ, ਉਹ ਜਿੱਥੇ ਵੀ ਕੋਈ ਪ੍ਰੋਗਰਾਮ ਹੋਊਗਾ ਉੱਥੇ ਹੋਊਗਾ। ਅੱਜ ਪੰਜਾਹ ਹਜ਼ਾਰ ਬੰਦਾ ਪੂਰਾ ਪੱਕਾ ਹੈਗਾ ਆਮ ਆਦਮੀ ਪਾਰਟੀ ਕੋਲੇ, ਕਿਉਂਕਿ ਉਹਨੇ ਸਰਕਾਰ ਆ। ਕਾਂਗਰਸ ਕੋਲੇ ਹੈਗਾ ਤੀਹ ਹਜ਼ਾਰ ਬੰਦਾ ਪੱਕਾ, ਉਹ ਜਿਹੜਾ ਸ਼ੁਰੂ ਤੋਂ ਤੁਰਿਆ ਆਉਂਦਾ। ਹੁਣ ਇਹ ਤੀਹ ਹਜ਼ਾਰ ਬੰਦਾ ਜਿੱਥੇ ਉਹ ਕੋਈ ਪ੍ਰੋਗਰਾਮ ਉੱਥੇ ਸਾਰੇ ਇਕੱਠੇ ਕਰਕੇ ਲੈ ਜਾਂਦੇ ਨੇ। ਹੁਣ ਇਹ ਜਿੱਤਦੇ ਕਿਵੇਂ ਨੇਗੇ? ਜਿੱਤਦੇ ਪਤਾ ਕਿਵੇਂ ਨੇ? ਇਹ ਪਾੜ ਕੇ ਲੋਕਾਂ ਨੂੰ ਜਿੱਤਦੇ ਨੇਗੇ। ਉਹਦੇ ਲਈ ਵੀ ਇਹ ਪਾੜ ਕੇ ਲੋਕਾਂ ਨੂੰ ਜਿੱਤਦੇ ਨੇਗੇ, ਪਾੜੋ ਤੇ ਰਾਜ ਕਰੋ, ਇਹ ਕੰਮ ਹੈ।
ਗੋਰਿਆਂ ਵਾਲੀ ਨੀਤੀ ਹੈ।
ਹੋਰਾਂ ਵਾਲੀ ਨੀਤੀ ਹੈ ਇਹ ਧਰਮਾਂ ਦੇ। ਇਹਨਾਂ ਦੀ ਵੋਟ ਕਿਹਦੇ ਕੋਲੇ ਆ? ਪਖੰਡੀ ਬਾਬਿਆਂ ਕੋਲੇ, ਪਖੰਡੀ ਸਾਰਿਆਂ ਕੋਲੇ ਇਹਨਾਂ ਦੀ, ਨਸ਼ਾ ਮਾਫੀਆ ਕੋਲੇ ਇਹਨਾਂ ਦੀ ਵੋਟ ਆ। ਅਸੀਂ ਨਾ ਨਸ਼ੇ ਵਾਲੇ ਕੋਲੇ ਜਾਣਾ, ਨਾ ਪਖੰਡੀ ਬਾਬਿਆਂ ਕੋਲੇ ਜਾਣਾ, ਇਹਨਾਂ ਦੀ ਵੋਟ ਉੱਥੇ ਖੜੀ ਆ। ਇਹ ਚੀਜ਼
ਅੱਛਾ, ਮਨਦੀਪ ਸਿੰਘ ਦੇ ਹੱਕ ਦੇ ਵਿੱਚ ਲੋਕ ਕਿਹੋ ਜਿਹਾ ਹੁੰਗਾਰਾ ਦੇ ਰਹੇ ਨੇ?
ਲੋਕਾਂ ਦਾ ਆਪ ਮੁਹਾਰੇ ਹੰਗਾਰਾ, ਕਿਸੇ ਨੇ ਕੋਈ ਤੇਲ ਮੇਰੇ ਵਰਗੇ ਨੇ ਆਪਦੇ ਕੋਲੋਂ ਤੇਲ ਫੂਕ ਰਿਹਾ, ਸਭ ਕੁਝ ਆਪਣੇ ਕੋਲੋਂ ਕਰ ਰਹੇ ਨੇ, ਆਪ ਮੁਹਾਰੇ ਹੰਗਾਰਾ। ਧੰਨਵਾਦ।
ਅੱਛਾ, ਅੰਤ ਦੇ ਵਿੱਚ ਇਹ ਜ਼ਰੂਰ ਦੱਸ ਦਿਓ, ਤੁਹਾਡੀ ਵੀ ਤਿਆਰੀ ਆ ਦੋ ਹਜ਼ਾਰ ਸਤਾਈ ਨੂੰ ਲੈ ਕੇ, ਕਿੱਥੋਂ ਚੋਣ ਲੜ ਰਹੇ ਹੋ ਜੀ?
ਗੁਰੂ ਸੱਦੇ ਮੇਰਾ ਨਾ ਸਾਰਾ ਜਿਹੜਾ ਕਿ ਅਸਲ ਦੇ ਵਿੱਚ ਕੁਝ ਵੀ ਕੰਮ ਹੁੰਦਾ, ਮੇਰਾ ਸਭ ਕੁਝ ਪਰਮਾਤਮਾ ਦੇ ਹੱਥ ਹੁੰਦੀ ਆ। ਮੇਰਾ ਜੋ ਗੁਰੂ ਦਾ ਹੁਕਮ ਹੁੰਦਾ ਮੈਂ ਉਹ ਕਰੂੰਗਾ। ਮੈਂ ਤਾਂ ਇਹਨਾਂ ਦੇ ਜਿਹੜੇ ਜਿੰਨੇ ਐਮ ਐਲ ਏ ਨੇ ਉਹਨਾਂ ਨੇ ਮੇਰੇ ਜਿੰਨੇ ਦਾ ਕੰਮ ਕੀਤੇ ਵੀ ਨਹੀਂ ਹੋਣੇ। ਸਾਡੇ ਹਲਕੇ ਦੇ ਐਮ ਐਲ ਏ ਨੂੰ ਜਾਣਦਾ ਕੋਈ? ਕੋਈ ਨਹੀਂ ਜਾਣਦਾ। ਦੱਸੋ, ਮੈਨੂੰ ਸਾਰਾ ਪੰਜਾਬ ਜਾਣਦਾ। ਮੈਂ ਤਾਂ ਕਿੰਨੇ ਕੰਮ ਕੀਤੇ ਹੋਏ ਨੇਗੇ, ਮੈਂ ਤਾਂ ਅੱਜ ਵੀ ਲੋਕਾਂ ਦੇ ਮਸਲੇ ਹੱਲ ਕਰਿਆ। ਐਮ ਐਲ ਏ ਬਣਨਾ ਜ਼ਰੂਰੀ ਨਹੀਂ, ਪਰ ਜੇ ਖੜਾ ਹੋਇਆ ਤਾਂ ਫਿਰ ਵੱਡੇ ਨਾਲ ਹੀ ਮੁੱਖ ਮੰਤਰੀ ਦੇ ਬਰਾਬਰ ਖੜਾ ਹੋਊਗਾ।
ਕਿਹੜੀ ਪਾਰਟੀ ਵੱਲੋਂ ਜੀ?
ਆ ਆਜ਼ਾਦ ਆ, ਸਾਰੇ ਪੰਥਕ ਲੋਕਾਂ ਵੱਲੋਂ, ਸਾਰੇ ਪੰਜਾਬ ਵੱਲੋਂ।
ਕਿਹੜੇ ਹਲਕੇ ਤੋਂ ਭਾਨੇ ਭਾਈ, ਇਹ ਵੀ ਦੱਸ ਦਿਓ ਕਿਹੜੇ ਹਲਕੇ ਤੋਂ?
ਜਿੱਥੋਂ ਜਿੱਥੋਂ ਮੁੱਖ ਮੰਤਰੀ ਖੜਾ ਹੋਊ।
ਭਗਵੰਤ ਸਿੰਘ ਮਾਨ ਦੇ ਖਿਲਾਫ ਖੜੋਗੇ?
ਹਾਂ ਹਾਂ।
ਬਿਲਕੁਲ। ਤਾਂ ਇਹ ਭਾਨਾ ਸਿੱਧੂ ਨੇ ਜੀ, ਤਾਂ ਤਰਨਤਾਰਨ ਪਹੁੰਚੇ ਨੇ ਮਨਦੀਪ ਸਿੰਘ ਦੇ ਹੱਕ ਦੇ ਵਿੱਚ ਪ੍ਰਚਾਰ ਕਰਨ ਵਾਸਤੇ। ਤਾਂ ਇਹ ਕਹਿ ਰਹੇ ਨੇ ਵੀ ਭਾਈ ਆਉਣ ਵਾਲੇ ਸਮੇਂ ਦੇ ਵਿੱਚ ਦੋ ਹਜ਼ਾਰ ਸਤਾਈ ਦੀ ਇਹਨਾਂ ਵੱਲੋਂ ਤਿਆਰੀ ਕੀਤੀ ਗਈ ਹੈ। ਤਾਂ ਪੰਜਾਬ ਦੇ ਮੁੱਖ ਮੰਤਰੀ ਨੇ ਜਿਹੜੇ ਮੌਜੂਦਾ ਭਗਵੰਤ ਸਿੰਘ ਮਾਨ, ਉਹਨਾਂ ਦੇ ਖਿਲਾਫ ਇਹ ਚੋਣ ਮੈਦਾਨ ਦੇ ਵਿੱਚ ਆਉਣਗੇ। ਤਾਂ ਮਨਦੀਪ ਸਿੰਘ ਦੇ ਹੱਕ ਦੇ ਵਿੱਚ ਇਹ ਪ੍ਰਚਾਰ ਕਰ ਰਹੇ ਨੇ। ਇਸ ਪੂਰੀ ਗੱਲਬਾਤ ਨੂੰ ਲੈ ਕੇ ਤੁਹਾਡੇ ਜੋ ਵਿਚਾਰ ਨੇ, ਵਿਚਾਰ ਆਪਣੇ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦਿਓ। ਬਹੁਤ ਬਹੁਤ ਧੰਨਵਾਦ।